Jagbani ਟੀਵੀ ਦੇਖ ਰਹੇ ਹੋ ਤੁਸੀਂ। ਪਟਿਆਲਾ ਦੇ ਵਿੱਚ PRTC ਦੀ ਬੱਸ ਦਾ ਭਿਆਨਕ ਸੜਕ ਹਾਦਸਾ ਹੋਇਆ ਹੈ। ਦੱਸ ਦਈਏ ਕਿ ਸਮਾਣਾ ਚੀਕਾ ਰੋਡ ਦੇ ਉੱਪਰ ਇਹ ਹਾਦਸਾ ਵਾਪਰਿਆ। ਇੱਕ ਟਰੱਕ ਅਤੇ ਬੱਸ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ। ਬੱਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਹਾਦਸੇ ਤੋਂ ਬਾਅਦ ਦੀਆਂ, ਕਿ ਤੁਸੀਂ ਦੇਖ ਸਕਦੇ ਹੋ ਕਿ ਹਾਦਸੇ ਦੇ ਵਿੱਚ ਕਿਸ ਤਰ੍ਹਾਂ ਇਹ ਬੱਸ ਜਿਹੜੀ ਹੈ ਚਕਨਾਚੂਰ ਹੋਈ ਹੈ ਪੂਰੀ ਤਰ੍ਹਾਂ। ਤਾਂ ਡਰਾਈਵਰ ਜਿਹੜਾ ਇਸ ਦੇ ਵਿੱਚ ਸਵਾਰ ਸੀਗਾ, ਉਸ ਦੀਆਂ ਲੱਤਾਂ ਤੱਕ ਟੁੱਟ ਗਈਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਭਿਆਨਕ ਸੜਕ ਹਾਦਸਾ ਸੀਗਾ। ਇਹ ਸੜਕ ਹਾਦਸੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਟਿਆਲਾ ਸਮਾਣਾ ਚੀਕਾ ਰੋਡ ਹੈ ਜਿਸ ਉੱਪਰ ਇਹ ਹਾਦਸਾ ਵਾਪਰਿਆ ਸੀਗਾ। ਤਾਂ ਹਾਦਸੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਹੁਣ JCB ਜਿਹੜੀ ਕ੍ਰੇਨ ਹੈ ਉਰੇ ਮੰਗਾਈ ਗਈ ਹੈ, ਉਸ ਦੇ ਨਾਲ ਬੱਸ ਨੂੰ ਜਿਹੜਾ ਟੋਚਨ ਪਾ ਕੇ ਉਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਬਾਹਰ ਕੱਢ ਕੇ ਜਿਹੜਾ ਇਸ ਨੂੰ ਇੱਕ ਸਾਈਡ ਤੇ ਲਗਾਇਆ ਜਾਵੇਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਕਿੰਨਾ ਕੁ ਭਿਆਨਕ ਹਾਦਸਾ ਸੀਗਾ। ਤਾਂ ਇਹ ਤਸਵੀਰਾਂ ਤੋਂ ਹੀ ਸਾਫ਼ ਪਤਾ ਲੱਗ ਜਾਂਦਾ ਹੈ ਕਿ ਕਿੰਨਾ ਕੁ ਦਰਦਨਾਕ ਹਾਦਸਾ ਹੋਵੇਗਾ, ਕਿਸ ਤਰ੍ਹਾਂ ਲੋਕ ਇਸ ਵਿੱਚ ਫਸੇ ਹੋਵਣਗੇ, ਕਿਉਂਕਿ ਤਿੰਨ ਲੋਕ ਇਸ ਵਿੱਚ ਸਵਾਰ ਸੀਗੇ, ਬੱਸ ਕੰਡਕਟਰ, ਡਰਾਈਵਰ ਅਤੇ ਇੱਕ ਹੋਰ ਮੁਲਾਜ਼ਮ। ਤਾਂ ਕਹਿ ਸਕਦੇ ਹਾਂ ਕਿ ਬੱਸ ਡਰਾਈਵਰ ਦੀਆਂ ਕਹੀਆਂ ਜਾ ਰਹੀਆਂ ਨੇ ਕਿ ਲੱਤਾਂ ਟੁੱਟ ਚੁੱਕੀਆਂ ਨੇ। ਤਾਂ ਇਹ ਤਸਵੀਰਾਂ ਨੇ, ਤਾਂ ਮੁਲਾਜ਼ਮ ਜਿਹੜੇ ਨੇ PRTC ਦੇ ਉਹ ਵੀ ਇੱਥੇ ਪਹੁੰਚੇ ਨੇ। ਤਾਂ ਇਹ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਕਿੰਨਾ ਕੁ ਭਿਆਨਕ ਇਹ ਹਾਦਸਾ ਸੀਗਾ। ਤੇ ਹਾਦਸੇ ਦੀਆਂ ਤਸਵੀਰਾਂ ਦੇ ਦੇਖ ਕੇ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਭਿਆਨਕ ਹਾਦਸਾ ਹੋਵੇਗਾ ਜਾਂ ਕਿਸ ਤਰ੍ਹਾਂ ਇਹ ਰੂਹ ਕੰਬਾਊ ਹਾਦਸਾ ਸੀਗਾ ਪੂਰਾ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਇਸ ਪਾਸੇ ਡਰਾਈਵਰ ਬੈਠਾ ਹੋਇਆ ਸੀਗਾ, ਡਰਾਈਵਰ ਬੱਸ ਨੂੰ ਚਲਾ ਰਿਹਾ ਸੀਗਾ। ਤਾਂ ਉਸੇ ਥਾਂ ਦੇ ਉੱਪਰ ਜਦੋਂ ਇੱਕ ਟਰੱਕ ਆ ਕੇ ਵੱਜਦਾ ਹੈ ਤਾਂ ਕੀ ਹੋਇਆ ਹੋਵੇਗਾ, ਕੀ ਹਾਲ ਹੋਵੇਗਾ ਉਸਦਾ, ਤਾਂ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਉਹ ਸਾਫ਼ ਦਿਖਾਈ ਦੇ ਰਹੀਆਂ ਨੇ ਕਿ ਕਿੰਨਾ ਕੁ ਭਿਆਨਕ ਹਾਦਸਾ ਹੋਵੇਗਾ। ਹਾਦਸੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋਗੇ ਕਿ ਅੱਗੇ ਜਿਹੜਾ ਮਜ਼ਬੂਤ ਇੰਜਨ ਲੱਗਿਆ ਹੁੰਦਾ ਹੈ ਉਹ ਵੀ ਪੂਰੀ ਤਰ੍ਹਾਂ ਇਹ 'ਚ ਚਕਨਾਚੂਰ ਹੋ ਚੁੱਕਿਆ ਹੈ। ਤਾਂ ਹੁਣ ਬੱਸ ਨੂੰ ਬਾਹਰ ਕੱਢਿਆ ਜਾ ਰਿਹਾ, ਕਿਉਂਕਿ ਇੱਕ ਪਾਸੇ ਨੂੰ ਜਿਹੜੀ ਹੈ ਖੇਤਾਂ ਦੇ ਵਿੱਚ ਬੱਸ ਡਿੱਗ ਗਈ ਸੀਗੀ, ਜਿਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਾਂ ਇਹ ਬੱਸ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇਸ ਬੱਸ ਨੂੰ ਬਾਹਰ ਕੱਢ ਕੇ ਹੁਣ ਇੱਕ ਸਾਈਡ ਤੇ ਲਗਾਇਆ ਜਾਵੇਗਾ, ਕਿਉਂਕਿ PRTC ਦੇ ਮੁਲਾਜ਼ਮ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਇਹ ਤਸਵੀਰਾਂ ਜਿਹੜੀਆਂ ਸਕਰੀਨ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ, ਨਜ਼ਦੀਕੀ ਤੋਂ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾਵਾਂਗੇ, ਪੂਰੇ ਇਸ ਬੱਸ ਹਾਦਸੇ ਦੀਆਂ ਤਸਵੀਰਾਂ ਦਿਖਾਵਾਂਗੇ। ਪਟਿਆਲਾ ਦੇ ਵਿੱਚ ਇਹ ਤੀਸਰਾ ਬੱਸ ਹਾਦਸਾ ਹੈ ਇਸ ਵੇਲੇ ਦਾ। ਤਾਂ ਕਹਿ ਸਕਦੇ ਹਾਂ ਕਿ ਇਹ ਤਸਵੀਰ ਤੁਸੀਂ ਦੇਖੋਗੇ ਕਿ ਮੂਰਲੇ ਪਾਸੇ ਦੀ ਇਹ ਤਸਵੀਰ ਹੈ, ਢਾਂਚੇ ਦੀ ਤਸਵੀਰ ਹੈ ਮੂਰਲੇ ਦੀ। ਤਾਂ ਇਸ ਤੋਂ ਪਹਿਲਾਂ ਵੀ ਜਦੋਂ ਚੀਕਾ ਰੋਡ ਦੇ ਉੱਪਰ ਜਦੋਂ ਇੱਕ ਪਹਿਲਾ ਹਾਦਸਾ ਹੋਇਆ ਸੀਗਾ ਤਾਂ ਉਸ ਦੇ ਵਿੱਚ ਵੀ ਜਿਹੜੀ 18 ਲੋਕ ਜ਼ਖਮੀ ਹੋਏ ਸੀ ਬੱਸ ਕੰਡਕਟਰ ਸਮੇਤ। ਤਾਂ ਇਹ ਤੀਸਰਾ ਹਾਦਸਾ ਹੈ। ਤਾਂ ਤੀਸਰੇ ਹਾਦਸੇ ਦੀਆਂ ਇਹ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਕਿੰਨਾ ਕੁ ਭਿਆਨਕ ਇਹ ਹਾਦਸਾ ਹੈ। ਤਾਂ ਇਸ ਪਾਸੇ ਜਦੋਂ ਡਰਾਈਵਰ ਇਸ ਬੱਸ ਨੂੰ ਚਲਾ ਰਿਹਾ ਸੀਗਾ ਤਾਂ ਉਸੇ ਪਾਸੇ ਦੀ ਇਹ ਤਸਵੀਰ ਸਕਰੀਨ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਕੁ ਦਰਦਨਾਕ ਹਾਦਸਾ ਹੋਵੇਗਾ, ਕਿਉਂਕਿ ਤਿੰਨ ਲੋਕ ਜ਼ਖਮੀ ਨੇ, ਜਿਨ੍ਹਾਂ ਦਾ ਇਲਾਜ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਇਹ ਸਾਰਾ ਢਾਂਚਾ ਜਿਹੜਾ ਬੱਸ ਅਤੇ ਉਸ ਟਰੱਕ ਦਾ ਇੱਥੇ ਖਿੰਡਿਆ ਹੋਇਆ ਨਜ਼ਰ ਆ ਰਿਹਾ, ਖਿਲਰਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ। ਤਾਂ ਬੱਸ ਦੇ ਪਿਛਲੇ ਪਾਸੇ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਕਿਸ ਤਰ੍ਹਾਂ ਪੂਰੀ ਇਹ ਹਾਦਸੇ ਦੀ ਜਿਹੜੀ ਹੈ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿੰਨਾ ਕੁ ਭਿਆਨਕ ਇਹ ਹਾਦਸਾ ਸੀਗਾ। ਤਾਂ ਇਸ ਤਸਵੀਰਾਂ ਰਾਹੀਂ ਤੁਹਾਡੇ ਨਾਲ ਦਿਖਾ ਰਹੇ ਹਾਂ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜਦੋਂ ਬੱਸ ਅਤੇ ਟਰੱਕ ਵਿਚਾਲੇ ਟੱਕਰ ਹੁੰਦੀ ਹੈ ਤਾਂ ਜਿਹੜਾ ਬੱਸ ਸੀਗੀ ਉਹ ਇੱਕ ਪਾਸੇ ਡਿੱਗ ਜਾਂਦੀ ਹੈ, ਜਿਹੜੇ ਪੇੜ ਦੇ ਵਿੱਚ ਟਕਰਾਉਂਦੀ ਹੈ। ਤਾਂ ਉਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ। ਅਗਲੇ ਪਾਸੇ ਤੋਂ ਵੀ ਤਸਵੀਰ ਦਿਖਾਵਾਂਗੇ ਤੇ ਅੰਦਰਲੇ ਪਾਸੇ ਤੋਂ ਵੀ ਬੱਸ ਦੀ ਤਸਵੀਰ ਦਿਖਾਵਾਂਗੇ ਤੁਹਾਨੂੰ ਕਿ ਕਿੰਨਾ ਕੁ ਭਿਆਨਕ ਇਹ ਹਾਦਸਾ ਸੀਗਾ, ਕੀ ਕੁਝ ਹੋਇਆ ਉਹ ਵੀ ਦੱਸਾਂਗੇ, ਕਿਉਂਕਿ ਇਹ ਤੀਸਰਾ ਹਾਦਸਾ ਪਟਿਆਲਾ ਦੇ ਵਿੱਚ ਇਸ ਮਹੀਨੇ ਦੇ ਵਿੱਚ, ਤਾਂ ਕਹਿ ਸਕਦੇ ਹਾਂ ਇਸ ਵਿੱਚ ਤਿੰਨ ਲੋਕ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਇਲਾਜ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਚੱਲ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਬੱਸ ਜਿਹੜੀ ਹੈ ਇਸ ਟੱਕਰ ਦੇ ਵਿੱਚ, ਇਸ ਹਾਦਸੇ ਦੇ ਵਿੱਚ ਪੂਰੀ ਤਰ੍ਹਾਂ ਖਿੰਡ ਚੁੱਕੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੇ ਬੱਸ ਦੇ ਮੁਲਾਜ਼ਮ ਜਿਹੜੇ ਨੇ ਉਹ ਪਹੁੰਚੇ ਹੋਏ ਨੇ, PRTC ਦੇ ਮੁਲਾਜ਼ਮ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਹੈ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰ, ਡਰਾਈਵਰ ਦੀ ਹਾਲਤ ਠੀਕ ਹੈ ਹੁਣ ਬਿਲਕੁਲ?
ਡਰਾਈਵਰ ਦੀਆਂ ਸਰ ਲੱਤਾਂ ਟੁੱਟ ਗਈਆਂ ਜੀ, ਦੋਏ ਲੱਤਾਂ ਟੁੱਟ ਗਈਆਂ ਡਰਾਈਵਰ ਦੀਆਂ। ਮਤਲਬ ਕਿ ਟਰੱਕ ਵਾਲਾ ਕਿਸੇ ਓਵਰ ਸਪੀਡ ਚੱਲ ਰਿਹਾ ਸੀਗਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਵਾਰੀਆਂ ਦੇ ਵੀ ਬਹੁਤ ਸੱਟਾਂ ਲੱਗੀਆਂ ਨੇ।
ਕਿੰਨੇ ਲੋਕ ਸਰ ਆਪਣੇ ਜ਼ਖਮੀ ਹੋਏ ਨੇ ਇਸ ਦੇ ਵਿੱਚ? ਕਿਉਂਕਿ ਪਹਿਲਾ ਹਾਦਸਾ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਹੋਇਆ।
ਹੋਣਗੇ 10 ਤੋਂ 12 15 ਕਰੀਬ, 10 12 15 ਕਰੀਬ ਲੋਕ ਸੀਗੇ ਤੇ ਡਰਾਈਵਰ ਕੰਡਕਟਰ 14 ਕੁ ਬੰਦੇ ਲਾ ਲਓ ਵੀ, 14 15 ਬੰਦੇ ਹੈਗੇ ਸੀਗੇ ਇਸ ਦੇ ਵਿੱਚ।
ਆਪਣੇ ਸਰ ਮੁਲਾਜ਼ਮ ਕਿਹੜੇ ਕਿਹੜੇ ਸੀਗੇ PRTC ਦੇ ਡਰਾਈਵਰ ਤੋਂ ਇਲਾਵਾ?
ਦੋਏ ਜਾਣੇ ਸੀਗੇ, ਡਰਾਈਵਰ ਕੰਡਕਟਰ ਦੋਏ ਸੀਗੇ, ਡਰਾਈਵਰ ਬਲਜੀਤ ਸਿੰਘ ਤੇ ਕੰਡਕਟਰ ਹਰਵਿੰਦਰ ਸਿੰਘ ਦੋਏ ਜਾਣੇ ਸੀਗੇ ਨਾਲ। ਇਹ ਭਵਾਨੀਗੜ੍ਹ ਤੋਂ ਚੱਲ ਕੇ ਕੈਥਲ ਜਾ ਰਹੀ ਸੀ ਗੱਡੀ।
ਸਰ, ਜਿਹੜਾ ਡਰਾਈਵਰ ਸੀ ਕਿੱਥੋਂ ਦਾ ਰਹਿਣ ਵਾਲਾ ਤੇ ਕਿਸ ਤਰ੍ਹਾਂ ਦੀ ਹਾਲਤ ਇਸ ਵਕਤ ਉਹਦੀ?
ਡਰਾਈਵਰ ਦੇ ਸਰ ਸੱਟਾਂ ਲੱਗੀਆਂ ਨੇ, ਗੰਭੀਰ ਹੈ ਮਤਲਬ ਸੱਟਾਂ। ਭਵਾਨੀਗੜ੍ਹ ਕੋਲ ਪਿੰਡ ਹੈ ਬਲਵਾੜ, ਬਲਵਾੜ ਦਾ ਸੰਗਰੂਰ ਡਿਪੂ ਦੀ ਬੱਸ।
ਤੇ ਹੁਣ ਕੁਝ ਦੱਸਿਆ ਡਾਕਟਰਾਂ ਨੇ ਵੀ ਕਿੰਨੀ ਕੁ ਦੇਰ ਤੱਕ ਮਤਲਬ ਕਿ ਜਾਂ ਆਪਰੇਸ਼ਨ ਵਗੈਰਾ ਕੁਝ ਇਸ ਤਰ੍ਹਾਂ ਦਾ?
ਹੋਣਗੇ, ਆਪਰੇਸ਼ਨ ਹੋਊਗਾ ਜੀ, ਗੋਡਾ ਟੁੱਟ ਗਿਆ ਕੰਡਕਟਰ ਦਾ, ਡਰਾਈਵਰ ਦਾ।
ਤੇ ਕੰਡਕਟਰ ਦਾ ਸਰ?
ਕੰਡਕਟਰ ਦੇ ਸਿਰ 'ਚ ਸੱਟ ਲੱਗੀ ਹੈ ਬਹੁਤ ਜ਼ਿਆਦਾ, ਸੀਰੀਅਸ ਹੈ।
ਸਿਰ 'ਚ ਉਸ ਦਾ ਵੀ ਕਹਿੰਦੇ ਨੇ ਆਪਰੇਸ਼ਨ ਵਗੈਰਾ ਕੁਝ?
ਮਤਲਬ ਹਲੇ ਆਪਰੇਸ਼ਨ ਦਾ ਤਾਂ ਨਹੀਂ ਕੋਈ, ਬੰਦੇ ਗਏ ਹੋਏ ਨੇ ਸਾਡੇ ਉੱਥੇ ਤੇ ਅਸੀਂ ਉਰੇ ਆਪਦੀ ਕਾਰਵਾਈ ਕਰਵਾ ਰਹੇ ਹਾਂ ਬੱਸ ਦੀ।
ਦੇਖ ਕੇ ਆਏ ਹੋ ਤੁਸੀਂ, ਹਾਲ ਚਾਲ ਪੁੱਛਿਆ ਉਹਨਾਂ ਦਾ?
ਹਾਲ ਚਾਲ ਪੁੱਛਣ ਵਾਸਤੇ ਗਏ ਨੇ ਬੰਦੇ ਸਾਡੇ, PRTC ਤੋਂ ਬੰਦੇ ਭੇਜੇ ਹੋਏ ਨੇ, 8-10 ਬੰਦੇ ਉੱਥੇ ਹੀ ਨੇ।
ਤਾਂ ਬਿਲਕੁਲ ਇਹ ਤਸਵੀਰ ਦੇਖੋ ਕਿ ਇਹ ਬੱਸ ਦੀ ਤਸਵੀਰ ਹੈ। PRTC ਦੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ, ਜਿਹੜੇ ਜਾਣਕਾਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਬੱਸ ਕੰਡਕਟਰ ਸਮੇਤ ਕਈ ਲੋਕ ਜਿਹੜੇ ਇਸ ਬੱਸ ਦੇ ਵਿੱਚ ਸਵਾਰ ਸੀਗੇ ਤਾਂ ਉਹ ਜ਼ਖਮੀ ਹੋਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਬੱਸ ਹਾਦਸੇ ਦੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਸ ਤਰ੍ਹਾਂ ਪਹਿਲਾਂ ਹੀ ਮੈਂ ਕਹਿ ਚੁੱਕਿਆ ਸੀਗਾ ਕਿ ਬੱਸ ਡਰਾਈਵਰ ਜਿਹੜਾ ਉਸ ਦੀਆਂ ਲੱਤਾਂ ਟੁੱਟ ਚੁੱਕੀਆਂ ਨੇ ਇਸ ਹਾਦਸੇ ਦੇ ਵਿੱਚ, ਤਾਂ ਇਹ ਬੱਸ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਕੁ ਭਿਆਨਕ ਇਹ ਹਾਦਸਾ ਸੀਗਾ, ਉਸੇ ਹਾਦਸੇ ਦੀ ਇਹ ਤਸਵੀਰ ਹੈ। ਪੂਰੇ ਚਾਰੇ ਪਾਸੇ ਤੋਂ ਜਿਹੜੀ ਇਹ ਬੱਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿੰਨਾ ਕੁ ਭਿਆਨਕ ਇਹ ਹਾਦਸਾ ਸੀਗਾ, ਤਾਂ ਉਸ ਹਾਦਸੇ ਦੀ ਤਸਵੀਰ ਜਿਹੜੀ ਹੈ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ। ਤਾਂ ਅੰਦਰਲੇ ਪਾਸੇ ਦੀ ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ ਕਿ ਜਿਹੜੀ ਬੱਸ ਹੈ, ਬੱਸ ਦੀਆਂ ਸੀਟਾਂ ਜਿਹੜੀਆਂ ਸੀਗੀਆਂ ਉਹ ਪੂਰੀ ਤਰ੍ਹਾਂ ਇਸ ਹਾਦਸੇ ਤੋਂ ਬਾਅਦ ਉਖੜ ਚੁੱਕੀਆਂ ਨੇ। ਤਾਂ ਇਹ ਖਿੰਡੀਆਂ ਨੇ ਬੱਸ ਦੀਆਂ ਸੀਟਾਂ। ਤਾਂ ਅੰਦਰਲੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਮਜ਼ਬੂਤ ਸੀਟਾਂ ਹੁੰਦੀਆਂ ਨੇ, ਇਹ ਪੇਚ ਜਿਹੜੇ ਲੱਗੇ ਹੁੰਦੇ ਨੇ ਸੀਟਾਂ ਦੇ ਵਿੱਚ, ਤਾਂ ਉਹ ਅਟੈਚ ਹੁੰਦੀਆਂ ਸੀਟਾਂ ਪੂਰੀਆਂ, ਤਾਂ ਅੱਜ ਇਸ ਹਾਦਸੇ ਤੋਂ ਬਾਅਦ ਖਿੰਡ ਚੁੱਕੀਆਂ ਨੇ ਪੂਰੀਆਂ। ਤਾਂ ਅਗਲੇ ਪਾਸੇ ਦੀ ਤਸਵੀਰ ਦੇਖੋਗੇ ਜਦੋਂ ਤੁਸੀਂ, ਡਰਾਈਵਰ ਜਿੱਥੇ ਬੱਸ ਚਲਾਉਂਦਾ ਤਾਂ ਉਸ ਪਾਸੇ ਦੀ ਤਸਵੀਰ ਦੇਖੋਗੇ ਕਿ ਪਹਿਚਾਣ ਦੇ ਵਿੱਚ ਵੀ ਨਹੀਂ ਆ ਰਹੀ ਕਿ ਇਹ ਬੱਸ ਡਰਾਈਵਰ ਦੀ ਸੀਟ ਹੋਵੇਗੀ, ਕਿਉਂਕਿ ਬੱਸ ਡਰਾਈਵਰ ਦੀ ਸੀਟ ਜਿਹੜੀ ਹੈ ਉਹ ਪੂਰੀ ਤਰ੍ਹਾਂ ਖਿੱਲਰ ਚੁੱਕੀ ਹੈ। ਲੋਕਾਂ ਦਾ ਸਮਾਨ ਜਿਹੜਾ ਅੰਦਰ ਪਿਆ ਹੋਇਆ ਸੀ ਬੱਸ ਦੇ ਵਿੱਚ, ਉਹ ਖਿੰਡਿਆ ਹੋਇਆ ਨਜ਼ਰ ਆ ਰਿਹਾ ਅੰਦਰ। ਤਾਂ ਇਹ ਤਸਵੀਰ ਜਿਹੜੀ ਇੱਕ ਇੱਕ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਬੱਸ ਦਾ ਹਾਦਸਾ ਜਿਹੜਾ ਇਹ ਹੋਇਆ। ਟਰੱਕ ਦੱਸਿਆ ਜਾ ਰਿਹਾ ਕਿ ਕਾਫੀ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਸੀ। ਜਿਸ ਤਰ੍ਹਾਂ PRTC ਦੇ ਮੁਲਾਜ਼ਮਾਂ ਨੇ ਹੁਣ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇੱਥੇ ਬੱਸ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹਾਂ। ਇੱਥੇ ਕਿਹਾ ਜਾ ਰਿਹਾ ਹੈ ਕਿ ਬੱਸ ਡਰਾਈਵਰ ਜਿਹੜਾ ਉਸ ਦੀਆਂ ਲੱਤਾਂ ਟੁੱਟ ਚੁੱਕੀਆਂ ਨੇ, ਕਿਉਂਕਿ ਉਹ ਭਵਾਨੀਗੜ੍ਹ ਦਾ ਦੱਸਿਆ ਜਾ ਰਿਹਾ ਰਹਿਣ ਵਾਲਾ, ਤਾਂ ਉਹ ਇਸ ਬੱਸ ਦੇ ਵਿੱਚ ਬੈਠਿਆ ਹੋਇਆ ਸੀ, ਇਸ ਬੱਸ ਨੂੰ ਚਲਾ ਰਿਹਾ ਸੀਗਾ। ਚਲਾ ਕੇ ਇਸ ਬੱਸ ਨੂੰ ਕਿਹਾ ਜਾ ਰਿਹਾ ਕਿ ਕਿਸੇ ਸਟੇਸ਼ਨ ਦੇ ਉੱਪਰ ਪਹੁੰਚਾਉਣਾ ਸੀਗਾ, ਜਿਸ ਵਿੱਚ ਡਰਾਈਵਰ ਸਮੇਤ ਕੰਡਕਟਰ ਸਮੇਤ ਜਿਹੜੀਆਂ ਸਵਾਰੀਆਂ ਸੀਗੀਆਂ ਉਹ ਬੈਠੀਆਂ ਹੋਈਆਂ ਸੀਗੀਆਂ, ਤਾਂ ਇਹ ਹਾਦਸੇ ਦਾ ਸ਼ਿਕਾਰ ਹੋਈ ਹੈ ਬੱਸ। ਤਾਂ ਇਹ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਕਿੰਨਾ ਕੁ ਭਿਆਨਕ ਇਹ ਹਾਦਸਾ ਸੀਗਾ। ਅਗਲੇ ਪਾਸੇ ਦੀ ਤਸਵੀਰ ਵੀ ਤੁਸੀਂ ਦੇਖੀ ਹੈ, ਤਾਂ ਪਿਛਲੇ ਪਾਸੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਹੁਣ। ਪਿਛਲੇ ਪਾਸੇ ਦੀ ਤਸਵੀਰ ਜਦੋਂ ਤੁਸੀਂ ਦੇਖੋਗੇ ਸਕਰੀਨ ਦੇ ਉੱਪਰ ਕਿ ਕਿੰਨਾ ਕੁ ਦਰਦਨਾਕ ਹਾਦਸਾ ਸੀਗਾ, ਤਾਂ ਇਹ ਸਾਫ਼ ਬਿਆਨ ਕਰਦੀਆਂ ਤਸਵੀਰਾਂ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਕੁ ਦਰਦਨਾਕ ਹਾਦਸਾ ਹੋਵੇਗਾ, ਕਿਉਂਕਿ ਸਾਰੀਆਂ ਸੀਟਾਂ ਅੰਦਰ ਖਿੰਡੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੋਕ ਅੰਦਰ ਬੈਠੇ ਹੋਏ ਸੀ, ਸਵਾਰੀਆਂ ਭਰੀਆਂ ਹੋਈਆਂ ਸੀ ਇਸ ਬੱਸ ਦੇ ਵਿੱਚ। ਤਾਂ ਕਿਹਾ ਜਾ ਰਿਹਾ ਕਿ ਸਵਾਰੀਆਂ ਨੂੰ ਥੋੜ੍ਹੀਆਂ ਬਹੁਤੀਆਂ ਸੱਟਾਂ ਜ਼ਰੂਰ ਲੱਗੀਆਂ ਨੇ, ਲੇਕਿਨ ਜਿਹੜਾ ਬੱਸ ਡਰਾਈਵਰ ਸੀਗਾ ਉਸ ਦੀਆਂ ਇਸ ਹਾਦਸੇ ਦੇ ਵਿੱਚ ਲੱਤਾਂ ਚਲੀ ਗਈਆਂ ਨੇ, ਲੱਤਾਂ ਟੁੱਟ ਚੁੱਕੀਆਂ ਨੇ ਉਹਦੀਆਂ। ਤਾਂ ਇਸ ਪਾਸੇ ਦੀ ਤਸਵੀਰਾਂ ਦੇਖੋਗੇ ਕਿ ਲੋਕ ਇਸ ਬੱਸ ਦੇ ਵਿੱਚ ਭਰੇ ਹੋਏ ਸੀਗੇ। ਇਹ ਪਿਛਲੀ ਸੀਟ ਦੇਖੋਗੇ ਤੁਸੀਂ, ਪਿਛਲੀ ਸੀਟ ਤੱਕ ਜਿਹੜੀ ਹੈ ਇਸ ਹਾਦਸੇ ਦੇ ਵਿੱਚ ਉਹ ਖਿਲਰ ਚੁੱਕੀ ਹੈ, ਖਿੰਡ ਚੁੱਕੀ ਹੈ ਪੂਰੀ। ਤੇ ਅੰਦਰਲੇ ਪਾਸੇ ਦੀ ਜਦੋਂ ਤਸਵੀਰ ਦੇਖੋਗੇ, ਲੋਕਾਂ ਦਾ ਸਮਾਨ ਜਿਹੜਾ ਅੰਦਰ ਪਿਆ ਹੋਇਆ ਸੀਗਾ ਉਹ ਹੁਣ ਵੀ ਜਿਹੜਾ ਇਸ ਹਾਦਸੇ ਤੋਂ ਬਾਅਦ ਦੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਉਸ ਵਿੱਚ ਖਿੰਡਿਆ ਹੋਇਆ ਨਜ਼ਰ ਆ ਰਿਹਾ ਹੈ। ਇਹ ਬੱਸ ਦੀ ਤਸਵੀਰ ਹੈ ਜਿਹੜੀ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਭਿਆਨਕ ਦਰਦਨਾਕ ਸੜਕ ਹਾਦਸਾ ਜਿਹੜਾ ਸਮਾਣਾ ਚੀਕਾ ਰੋਡ ਦੇ ਉੱਪਰ ਵਾਪਰਿਆ, ਜਿਸ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਬੱਸ ਦੇ ਵਿੱਚ ਦੇਖੋਗੇ ਤੁਸੀਂ ਖੂਨ ਵੀ ਇੱਥੇ ਡਿੱਗਿਆ ਹੋਇਆ ਨਜ਼ਰ ਆ ਰਿਹਾ ਹੈ। ਖੂਨ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਛਿੱਟੇ ਜਿਹੜੇ ਖੂਨ ਦੇ ਜਿਹੜੇ ਧੱਬੇ ਨੇ ਉਹ ਨਿਚਲੇ ਪਾਸੇ ਡਿੱਗੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੀ ਸਵਾਰੀਆਂ ਇਸ ਵਿੱਚ ਸਵਾਰ ਸੀਗੀਆਂ ਉਹਨਾਂ ਦਾ ਇਹ ਖੂਨ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਅਗਲੇ ਪਾਸੇ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਤਰ੍ਹਾਂ ਡਰਾਈਵਰ ਜਿੱਥੇ ਬੈਠਿਆ ਹੋਇਆ ਸੀਗਾ ਉਸ ਪਾਸੇ ਦੀ ਤਸਵੀਰ ਸਾਡੀ ਤੇ ਕੀਤੀ ਹੈ ਕਿ ਉਸ ਦੀ ਤਸਵੀਰ ਜਿਹੜੀ ਹੈ ਪਹਿਚਾਣ ਤੱਕ ਵੀ ਨਹੀਂ ਆ ਰਹੀ ਕਿ ਇਹ ਡਰਾਈਵਰ ਦੀ ਸੀਟ ਹੋਵੇਗੀ, ਕਿਉਂਕਿ ਪੂਰੀ ਤਰ੍ਹਾਂ ਅਗਲਾ ਢਾਂਚਾ ਜਿਹੜਾ ਉਹ ਖਿੰਡ ਚੁੱਕਿਆ ਪੂਰਾ। ਇਹ ਬੱਸ ਦਾ ਕਾਫੀ ਵੱਡਾ ਨੁਕਸਾਨ ਸੀਗਾ, ਸਵਾਰੀਆਂ ਦਾ ਕਾਫੀ ਵੱਡਾ ਨੁਕਸਾਨ ਸੀਗਾ, ਤਾਂ ਡਰਾਈਵਰ ਦੀ ਜਿਹੜੀਆਂ ਲੱਤਾਂ ਚਲੀ ਗਈਆਂ ਇਸ ਹਾਦਸੇ ਦੇ ਵਿੱਚ।
ਤਾਂ ਇੱਕ ਵੱਡਾ ਸਵਾਲ ਹੈ ਕਿ ਹੁਣ ਉਸ ਦਾ ਰੁਜ਼ਗਾਰ ਕਿਸ ਤਰ੍ਹਾਂ ਚੱਲੇਗਾ, ਕਿਉਂਕਿ ਪਰਿਵਾਰ ਹੈ ਉਸ ਡਰਾਈਵਰ ਦਾ ਵੀ, ਜਿਹੜਾ ਉਸ ਦਾ ਨਾਮ ਜਿਹੜਾ ਕਹਿ ਸਕਦੇ ਹਾਂ ਕਿ PRTC ਦੇ ਮੁਲਾਜ਼ਮ ਇੱਥੇ ਪਹੁੰਚੇ ਸੀਗੇ, ਉਹਨਾਂ ਨੇ ਦੱਸਿਆ ਹੈ ਕਿ ਉਹ ਜਿਹੜਾ ਮੁਲਾਜ਼ਮ ਸੀਗਾ, PRTC ਦਾ ਡਰਾਈਵਰ ਸੀਗਾ, ਤਾਂ ਉਸ ਦੇ ਨਾਲ ਇੱਕ ਕੰਡਕਟਰ ਸੀਗਾ, ਉਹ ਵੀ ਇਸ ਬੱਸ ਦੇ ਵਿੱਚ ਸੀਗਾ। ਤਾਂ ਕਾਫੀ ਵੱਡਾ ਹਾਦਸਾ ਪਟਿਆਲਾ ਦਾ ਹੈ। ਪਟਿਆਲਾ ਸਮਾਣਾ ਚੀਕਾ ਰੋਡ ਦੇ ਉੱਪਰ ਇਹ ਹਾਦਸਾ ਵਾਪਰਿਆ, ਜਿੱਥੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਇਹ ਭਿਆਨਕ ਦਰਦਨਾਕ ਸੜਕ ਹਾਦਸਾ ਸੀਗਾ। ਇਹ ਬੱਸ ਦੇਖੋ ਤੁਸੀਂ ਕਿ ਇਹ ਖੇਤ ਨੇ ਆਸੇ-ਪਾਸੇ, ਇਹ ਖੇਤਾਂ ਦੇ ਵਿੱਚ ਜਿਹੜੀ ਹੈ ਬੱਸ ਆ ਡਿੱਗੀ ਹੈ। ਇਹ ਬੱਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਨਾ ਕੁ ਦਰਦਨਾਕ ਹਾਦਸਾ ਸੀਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।